STF Ludhiana range ਦੇ ਵਿੱਚ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ। ਕੁਝ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ ਕਿ ਵੀ ਕੁਝ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ, ਸਮਾਨ ਵੇਚਦੇ ਨੇ, ਡਰੱਗਸ ਵਗੈਰਾ, ਆਈਸ ਐਂਡ ਹੈਰੋਇਨ। ਇਹ ਅਸੀਂ ਆਪਰੇਸ਼ਨਸ ਲਾਂਚ ਕੀਤੇ ਸੀਗੇ। ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲੀਆਂ ਨੇ। ਇੱਕ, ਅਸੀਂ 10 ਤਰੀਕ ਨੂੰ FIR number 21 register ਕੀਤੀ ਹੈ, ਜਿਸ ਦੇ ਵਿੱਚ ਸਾਨੂੰ 2 ਕਿਲੋ 18 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। STF ਲੁਧਿਆਣਾ ਰੇਂਜ ਦੇ ਵਿੱਚ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ। ਕੁਝ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ ਕਿ ਵੀ ਕੁਝ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ, ਸਮਾਨ ਵੇਚਦੇ ਨੇ, ਡਰੱਗਸ ਵਗੈਰਾ, ਆਈਸ ਐਂਡ ਹੈਰੋਇਨ। ਇਹ ਅਸੀਂ ਆਪਰੇਸ਼ਨਸ ਲਾਂਚ ਕੀਤੇ ਸੀਗੇ। ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲੀਆਂ ਨੇ। ਇੱਕ, ਅਸੀਂ 10 ਤਰੀਕ ਨੂੰ FIR number 21 register ਕੀਤੀ ਹੈ, ਜਿਸ ਦੇ ਵਿੱਚ ਸਾਨੂੰ 2 ਕਿਲੋ 18 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗੇ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਐਂਡ ਲੁਧਿਆਣੇ ਸਪਲਾਈ ਕਰਦਾ ਸੀਗਾ। ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਉਂਦੀ ਸੀ, ਅਸੀਂ ਇਹਨੂੰ ਕੰਟਰੋਲ ਕੀਤਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ, ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ, ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ। ਇਸੇ ਤਰ੍ਹਾਂ ਹੀ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਅਰੈਸਟ ਕੀਤੇ ਨੇ। ਇਹਦੇ ਵਿੱਚ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ, ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਕੋਲੋਂ ਜਿਹੜੀ ਹੈ 1 ਕਿਲੋ 30 ਗ੍ਰਾਮ ਹੈਰੋਇਨ ਔਰ 310 ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ, ਉਹ ਅਸੀਂ ਰਿਕਵਰ ਕੀਤੀ ਹੈ। ਜਿਹੜਾ ਇਹਦੇ ਵਿੱਚ ਹਰਪ੍ਰੀਤ ਹੈ, ਇਹ ਵੀ ਜੇਲ੍ਹ ਤੋਂ ਹੁਣ ਆਇਆ। ਜਿਹੜਾ ਜਸਪ੍ਰੀਤ ਸਿੰਘ ਹੈ, ਇਹ 12 ਸਾਲ ਦੀ ਸਜ਼ਾ ਕੱਟ ਕੇ ਹੈਰੋਇਨ ਦੇ ਕੇਸ ਦੇ ਵਿੱਚ, 2.5 ਕਿਲੋ ਹੈਰੋਇਨ ਦੇ ਕੇਸ ਦੇ ਵਿੱਚ ਸਜ਼ਾ ਕੱਟ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ। ਉਹ ਦੁਬਾਰਾ ਫਿਰ ਇਸੇ ਕੰਮ 'ਚ ਪੈ ਗਿਆ। ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ, ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ। ਕਹਿੰਦੇ ਨੇ ਕਿ ਵੀ ਇੱਕ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਸਕੀਏ। ਉਸ ਦੇ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ, ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰ, ਟੋਟਲ ਕਿੰਨੀ ਮਾਤਰਾ ਚ ਫੜੀ ਗਈ ਹੈ?
ਜਿਹੜੀ ਹੈਰੋਇਨ ਟੋਟਲ ਜਿਹੜੀ ਦੋਵਾਂ ਕੇਸਾਂ ਦੇ ਵਿੱਚ 3 ਕਿਲੋ 48 ਗ੍ਰਾਮ ਹੋ ਗਈ ਹੈ ਔਰ ਆਈਸ ਜਿਹੜੀ ਹੈ 310 ਗ੍ਰਾਮ ਅਜੇ ਤੱਕ ਹੋਈ ਹੈ।
ਟੋਟਲ ਪੰਜ ਆਰੋਪੀ ਜਿਹੜੇ ਗ੍ਰਿਫਤਾਰ?
ਹਾਂ, ਟੋਟਲ ਜਿਹੜੇ ਨੇ ਜੀ ਚਾਰ
ਚਾਰ
ਚਾਰ।
ਆਰੋਪੀ, ਚਾਰ ਗ੍ਰਿਫਤਾਰੀ ਹੋ ਗਏ ਨੇ।
ਆਰੋਪੀ।
ਤੇ ਸਰ, ਇਹ ਖੁਦ ਵੀ ਐਡਿਕਟ ਨੇ?
ਤੇ ਸਰ ਜੀ।
ਹਾਂਜੀ, ਇਹਨਾਂ ਦੀ ਪੁੱਛਗਿੱਛ 'ਚ ਤਾਂ ਇਹੀ ਆਇਆ ਕਿ ਵੀ ਖੁਦ ਵੀ ਐਡਿਕਟ ਨੇ। ਅਸੀਂ ਹੁਣ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ, ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ।
ਸਰ, ਇਹ ਮਤਲਬ ਕਿ ਪਹਿਲਾਂ ਇਹ ਜੇਲ੍ਹ ਦੇ ਵਿੱਚ ਵੀ ਕੀ ਅਜਿਹਾ ਕੋਈ ਨੈਟਵਰਕ ਸੀ ਪਿੱਛੇ? ਪਹਿਲਾਂ ਵੀ ਤੁਸੀਂ ਕਾਫੀ ਖੁਲਾਸਾ ਕੀਤਾ ਜੇਲ੍ਹ 'ਚ ਨੈਟਵਰਕ ਦਾ।
ਜੀ।
ਜੇਲ੍ਹ ਤੋਂ ਤਾਂ ਨੈਟਵਰਕ ਲਿੰਕ ਤਾਂ ਨਹੀਂ ਉਹਨਾਂ ਦਾ ਸੀਗਾ?
ਨਹੀਂ, ਅਜੇ ਤਾਂ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸੀਗੇ। ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸਨ।
ਤੇ ਇਸ ਤੋਂ ਇਲਾਵਾ ਜਿਹੜੇ ਪਹਿਲੇ ਦੋ ਆਰੋਪੀ ਤੁਸੀਂ, ਉਹਨਾਂ ਦਾ ਬੈਕਗ੍ਰਾਉਂਡ ਕੁਝ ਸੀਗਾ ਕਿ ਅਜਿਹਾ ਕਿ ਉਹ ਵੀ ਪਹਿਲੀ ਵਾਰ ਸੀਗੇ?
ਤੇ ਪਹਿਲੇ ਦੋ ਆਰੋਪੀ ਸੀਗੇ ਜਿਹੜੇ?
ਨਹੀਂ, ਪਹਿਲਾਂ ਇੱਕੋ ਹੀ ਆਰੋਪੀ ਸੀਗਾ ਜੀ।
ਪਹਿਲਾਂ?
ਇਹ ਤੇ ਪਹਿਲਾਂ ਪਰਚਾ ਹੈਗਾ ਜੀ, ਇਹਦੇ 302 NDPS ਦਾ ਪਰਚਾ ਉੱਤੇ ਹੈਗਾ। ਪਹਿਲਾਂ ਵੀ ਇਹ 'ਤੇ FIR register ਹੋਈਆਂ ਨੇ ਔਰ ਪੁਰਾਣਾ ਕ੍ਰਿਮੀਨਲ ਹੈ।
ਸਰ, ਇਹ ਪਾਕਿਸਤਾਨ ਲਿੰਕ ਵੀ ਹੈ ਜਿਹੜੇ ਹੈਰੋਇਨ ਦੇ ਖਾਸ ਕਰਕੇ ਜ਼ਿਕਰ ਕਰ ਰਹੇ?
ਅਜੇ ਤੱਕ ਨਹੀਂ ਆਇਆ, ਅਜੇ ਅਸੀਂ ਬੈਕ ਟਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ।
ਤੇ ਸਪਲਾਈ ਸਰ ਕਿੱਥੇ ਦੇਣੇ ਸੀ, ਇਹਦਾ ਕੋਈ ਖੁਲਾਸਾ ਹੋਇਆ ਸਰ?
ਲੁਧਿਆਣਾ, ਜਗਰਾਉਂ, ਇਹ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਨੇ ਜ਼ਿਆਦਾ।
ਠੀਕ ਠੀਕ।